ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵੱਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜ੍ਹੀ ਸੋਢੀਆਂ, ਨਿਹਚਲ ਨੀਵ ਉਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਾਬਾ ਬੁੱਢਾ ਜੀ ਦੇ ਵਰ ਨਾਲ ਮਾਤਾ ਗੰਗਾ ਜੀ ਦੀ ਕੁੱਖ ਤੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ 21 ਹਾੜ ਸੰਮਤ 1652 ਨੂੰ ਪਿੰਡ ਵਡਾਲੀ ਵਿੱਚ ਅਵਤਾਰ ਧਾਰਨ ਕੀਤਾ। ਪਿੰਡ ਵਡਾਲੀ ਅੰਮ੍ਰਿਤਸਰ ਤੋਂ ਪੱਛਮ ਦਿਸ਼ਾ ਵੱਲ 6 ਕੁ ਮੀਲ ਦੂਰ ਹੈ। ਗੁਰੂ ਜੀ ਦੇ ਅਵਤਾਰ ਧਾਰਨ ਦਾ ਸਦਕਾ ਇਸ ਪਿੰਡ ਦਾ ਨਾਮ ਹੁਣ ਤੱਕ ਗੁਰੂ ਕੀ ਵਡਾਲੀ ਪ੍ਰਸਿੱਧ ਹੈ। ਸਾਹਿਬਜ਼ਾਦੇ ਦੇ ਜਨਮ ਦੀਆਂ ਸਿੱਖ ਸੰਗਤਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ। ਭਾਈ ਸੰਤੋਖ ਸਿੰਘ ਜੀ ਲਿਖਦੇ, ਅਧਿਕ ਮਹਿਦ ਉਤਸਾਹ ਕੋ ਗੰਗ ਕੀਨ ਆਨੰਦ, ਘਰ ਅੰਤਰ ਸਭ ਇਸੀ ਬਿਧ ਬਖਸ਼ੀ ਬਖਸ਼ ਮਲੰਦ। ਸਦਨ ਬਿਖੇ ਮਵਿਓ ਨਹੀਂ ਪੂਰਨ ਹਵੈ ਤਤਕਾਲ। ਨਿਕਸਿਓ ਬਾਹਰ ਉਛਰ ਕੈ ਉਤਸਵ ਸੁਖਦ ਬਿਆਲ। ਅਰਥਾਤ ਮਾਤਾ ਗੰਗਾ ਜੀ ਨੇ ਬੜਾ ਉਤਸ਼ਾਹ ਕੀਤਾ, ਘਰ-ਬਾਰ ਸਭ ਨੂੰ ਬਹੁਤ ਬਖਸ਼ਿਸ਼ਾਂ ਕੀਤੀਆਂ। ਇਹ ਉਤਸ਼ਾਹ ਘਰ ਵਿੱਚ ਸਮਾ ਨਾ ਸਕਿਆ ਤੇ ਪੂਰੇ ਜ਼ੋਰ ਨਾਲ ਉਛਲ ਕੇ ਬਾਹਰ ਨਿਕਲ ਗਿਆ। ਭਾਵ ਇਹ ਕਿ ਘਰ ਦੀਆਂ ਖੁਸ਼ੀਆਂ ਦਾ ਬਾਹਰ ਪਿੰਡ ਦੇ ਲੋਕਾਂ ਨੂੰ ਵੀ ਪਤਾ ਲੱਗਾ, ਉਹ ਵੀ ਖੁਸ਼ੀਆਂ ਨਾਲ ਗੁਰੂ ਜੀ ਨੂੰ ਵਧਾਈ ਦੇਣ ਆਏ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਸ ਸਮੇਂ ਦੀਆਂ ਖੁਸ਼ੀਆਂ ਤੇ ਆਨੰਦ ਦੇ ਵਾਤਾਵਰਨ ਨੂੰ ਇਸ ਤਰ੍ਹਾਂ ਕਥਨ ਕੀਤਾ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੈ ਨਰ ਨਾਰੀ, ਹਰਿ ਹਰਿ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ। ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰਿ ਨਾਨਕ ਸਾਚ ਵਖਾਨਾ। ਜਦੋਂ ਇਸ ਤਰ੍ਹਾਂ ਮਹਾਰਾਜ ਜੀ ਨੇ ਖੁਸ਼ੀਆਂ ਮਨਾਈਆਂ, ਸ਼ਬਦ ਉਚਾਰਨ ਕੀਤਾ, ਝੋਲੀ ਚੁੱਕ ਚੰਦੂ ਉਹਨੇ ਜਹਾਂਗੀਰ ਬਾਦਸ਼ਾਹ ਨੂੰ ਸਿਖਾ ਪੜ੍ਹਾ ਕੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕਰਾ ਦਿੱਤਾ। ਇਸ ਤਰ੍ਹਾਂ ਗੁਰੂ ਅਰਜਨ ਸਾਹਿਬ ਜੀ ਦੀ ਪਰਮ ਸ਼ਹੀਦੀ ਦੇ ਨਾਲ ਸਾਰੇ ਪਰਿਵਾਰ ਵਿੱਚ, ਸਿੱਖ ਜਗਤ ਵਿੱਚ ਹਾਹਾਕਾਰ ਮਚ ਗਈ। ਸ੍ਰੀ ਗੁਰੂ ਹਰਗੋਬਿੰਦ ਜੀ ਨੇ, ਜਿਨ੍ਹਾਂ ਦੀ ਅਵਸਥਾ ਇਸ ਸਮੇਂ ਲਗਭਗ 11 ਸਾਲ ਦੀ ਸੀ, ਸਾਰੀਆਂ ਸੰਗਤਾਂ ਦੇ ਸਾਹਮਣੇ ਪ੍ਰਣ ਕੀਤਾ ਕਿ ਅਸੀਂ ਆਪਣੇ ਗੁਰੂ ਪਿਤਾ ਜੀ ਦੀ ਸ਼ਹੀਦੀ ਦਾ ਬਦਲਾ ਜੇ ਚੰਦੂ ਤੋਂ ਨਾ ਲਈਏ, ਸਾਨੂੰ ਉਹ ਦੋਸ਼ ਲੱਗੇਗਾ ਜਿਹੜਾ ਵੱਡੇ ਗੁਨਾਹਗਾਰ ਪਾਪੀਆਂ ਨੂੰ ਲੱਗਦਾ। ਇਸ ਪ੍ਰਣ ਕਰਕੇ ਆਪ ਜੀ ਨੇ ਮਾਤਾ ਜੀ ਨੂੰ ਧੀਰਜ ਦੇਣ ਵਾਸਤੇ ਬਾਬਾ ਬੁੱਢਾ ਜੀ ਨੂੰ ਅੰਦਰ ਭੇਜਿਆ। ਬਾਬਾ ਜੀ ਆਂਹਦੇ, ਮਾਤਾ ਜੀ, ਗੁਰੂ ਜੀ ਦੇ ਬਚਨਾਂ ਨੂੰ ਯਾਦ ਕਰਕੇ ਤੁਹਾਨੂੰ ਧੀਰਜ ਕਰਨੀ ਚਾਹੀਦੀ। ਗੁਰੂ ਜੀ ਨੇ ਅੰਤ ਸਮੇਂ ਫਰਮਾਇਆ ਸੀ, ਸਾਡੇ ਪਿੱਛੋਂ ਤੁਸਾਂ ਕਿਸੇ ਨੇ ਸ਼ੋਕ ਨਹੀਂ ਕਰਨਾ, ਵਾਹਿਗੁਰੂ ਦੇ ਭਾਣੇ ਵਿੱਚ ਰਾਜੀ ਰਹਿਣਾ। ਸੰਗਤ ਪ੍ਰਤੀ ਧੀਰਜਮਈ ਉਪਦੇਸ਼ ਜਦੋਂ ਸਤਿਗੁਰਾਂ ਨੇ ਦਿੱਤਾ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਕਰਕੇ ਸੰਗਤ ਨੂੰ ਅਤੀ ਸ਼ੋਕਤਰ ਵਿਆਕੁਲ ਵੇਖ ਕੇ ਗੁਰੂ ਜੀ ਆਂਹਦੇ, ਗੁਰੂ ਸਿੱਖੀ ਵਿੱਚ ਹਰਖ ਸੋਗ ਇੱਕ ਸਮਾਨ ਹੈ, ਦੁੱਖ ਅਤੇ ਸੁੱਖ। ਜਿਵੇਂ ਗੁਰੂ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਸੁਖਮਨੀ ਸਾਹਿਬ ਜੀ ਦੀ ਬਾਣੀ 'ਚ ਤੁਸੀਂ ਰੋਜ਼ ਪੜ੍ਹਦੇ ਹੋ, ਜੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਬਿਯੋਗ। ਤੁਸੀਂ ਇਸ ਉਪਦੇਸ਼ ਨੂੰ ਸਦਾ ਚੇਤੇ ਰੱਖੋ, ਗੁਰੂ ਜੀ ਦੇ ਭਾਣੇ 'ਚ ਆਨੰਦ ਰਹੋ। ਇਸ ਤਰ੍ਹਾਂ ਸਭ ਥਾਂ ਪਰ ਯਥਾ ਯੋਗ ਬਚਨ ਕਰਕੇ ਗੁਰੂ ਜੀ ਨੇ ਧੀਰਜ ਸ਼ਾਂਤੀ ਬਖਸ਼ੀ। ਫੇਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਆਰੰਭ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ ਗਿਆ। ਪਾਠ ਆਰੰਭ ਕਰਕੇ ਗੁਰੂ ਜੀ ਨੇ ਆਪਣੇ ਨਾਨਕੇ ਪਰਿਵਾਰ ਨੂੰ ਗੋਇੰਦਵਾਲ ਅਤੇ ਬਾਬਾ ਦਾਤੂ ਜੀ ਦੇ ਪਰਿਵਾਰ ਨੂੰ ਖਡੂਰ ਸਾਹਿਬ ਗੁਰੂ ਸਾਹਿਬ ਜੀ ਦੀ ਸ਼ਹੀਦੀ ਦੀਆਂ ਚਿੱਠੀਆਂ ਲਿਖਵਾ ਕੇ ਭੇਜ ਦਿੱਤੀਆਂ। ਚਿੱਠੀਆਂ ਪੜ੍ਹ ਕੇ ਸਭ ਨੇ ਅੰਮ੍ਰਿਤਸਰ ਪਹੁੰਚ ਕੇ ਮਾਤਾ ਜੀ ਦੇ ਨਾਲ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਅਫਸੋਸ ਕੀਤਾ। ਗੁਰੂ ਜੀ ਨੇ ਸਾਰਿਆਂ ਨੂੰ ਕਰਤਾਰ ਦੇ ਭਾਣੇ ਵਿੱਚ ਰਹਿਣ ਦਾ ਉਪਦੇਸ਼ ਦੇ ਕੇ ਧੀਰਜ ਦਿੱਤੀ। ਇਸ ਤਰ੍ਹਾਂ ਜਿਹੜੀਆਂ ਇਸਤਰੀਆਂ ਮਾਤਾ ਗੰਗਾ ਜੀ ਪਾਸ ਅਫਸੋਸ ਕਰਨ ਗਈਆਂ, ਉਹਨਾਂ ਨੂੰ ਮਾਤਾ ਜੀ ਨੇ ਧੀਰਜ ਦੇ ਕੇ ਆਖਿਆ ਕਿ ਜਿਹੜਾ ਸਰੀਰ ਪੈਦਾ ਹੁੰਦਾ, ਉਹ ਇੱਕ ਦਿਨ ਅਵਾਚੀ ਨਾਸ ਹੋ ਜਾਂਦਾ। ਇਹ ਸੰਸਾਰ ਦੀ ਕਾਰ ਮੁੱਢ ਤੋਂ ਚਲੀ ਆ ਰਹੀ ਹੈ। ਸਤਿਗੁਰੂ ਜੀ ਜੰਮਣ ਮਰਨ ਵਿੱਚ ਨਹੀਂ ਸਨ, ਉਹ ਕੇਵਲ ਆਪ ਜੀ ਦਾ ਇੱਕ ਖੇਲ ਰਚਿਆ ਹੋਇਆ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪੱਗ ਬੰਨ੍ਹਣ ਦੀ ਰਸਮ ਦੀ ਖਬਰ ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਮਊ ਪਿੰਡ ਅਤੇ ਡੱਲੇ ਆਦਿ ਸੰਬੰਧੀਆਂ ਨੂੰ ਭੇਜ ਦਿੱਤੀ ਗਈ, ਜਿਸ ਅਨੁਸਾਰ ਸਾਰੇ ਸਾਕ ਸੰਬੰਧੀ ਸਿੱਖ ਸੇਵਕ ਅੰਮ੍ਰਿਤਸਰ ਆ ਗਏ। ਇਸਤਰੀ ਪੁਰਸ਼ਾਂ ਦਾ ਇੱਕ ਭਾਰੀ ਇਕੱਠ ਹੋ ਗਿਆ। ਸਾਰੇ ਬੈਠ ਕੇ ਗੁਰੂ ਅਰਜਨ ਸਾਹਿਬ ਜੀ ਦੇ ਗੁਣਾਂ ਦਾ ਵਰਣਨ ਕਰਕੇ ਆਪ ਜੀ ਦੀ ਸ਼ਹੀਦੀ ਦੇ ਦੁੱਖ ਪ੍ਰਗਟ ਕਰਦੇ। 13ਵੀਂ ਵਾਲੇ ਦਿਨ ਪਿਛਲੇ ਪਹਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਉਪਰੰਤ ਸੰਬੰਧੀਆਂ ਤੇ ਸਿੱਖਾਂ ਵੱਲੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪੱਗਾਂ ਬੰਨ੍ਹਾਈਆਂ ਗਈਆਂ। ਗੁਰੂ ਘਰ ਦੀ ਪੁਰਾਤਨ ਮਰਿਆਦਾ ਅਨੁਸਾਰ ਜਦੋਂ ਮਸੰਦ ਸੇਲੀ ਤੇ ਮਾਲਾ ਥਾਲ ਵਿੱਚ ਰੱਖ ਕੇ ਗੁਰੂ ਜੀ ਪਾਸ ਲਿਆਏ, ਗੁਰੂ ਜੀ ਨੇ ਹੱਸ ਕੇ ਆਖਿਆ, ਇਹ ਸੇਲੀ ਤੇ ਮਾਲਾ ਹੁਣ ਤੋਸ਼ੇ ਖਾਨੇ ਵਿੱਚ ਰੱਖ ਦਿਓ, ਹੁਣ ਇਹਨਾਂ ਦੇ ਧਾਰਨ ਕਰਨ ਦਾ ਸਮਾਂ ਨਹੀਂ ਹੈ। ਸਾਡੇ ਸ਼ਾਂਤੀ ਦੇ ਪੁੰਜ ਪਿਤਾ ਜੀ ਨਾਲ ਇਹਨਾਂ ਜ਼ਾਲਮ ਤੁਰਕ ਰਾਜ ਦੇ ਅਧਿਕਾਰੀਆਂ ਨੇ ਜੋ ਕੀਤਾ ਹੈ, ਅਸੀਂ ਉਹਦਾ ਬਦਲਾ ਲੈਣਾ ਚਾਹੁੰਦੇ ਹਾਂ। ਇਹ ਕਰੜਾ ਕੰਮ ਸ਼ਾਸਤਰ ਤੋਂ ਬਿਨਾਂ ਨਹੀਂ ਹੋ ਸਕਦਾ। ਇਸ ਕਰਕੇ ਸਭ ਵਿਰੋਧੀਆਂ ਨੂੰ ਦੰਡ ਦੇਣ ਵਾਸਤੇ ਅਸੀਂ ਸ਼ਾਸਤਰ ਧਾਰਨ ਕਰਾਂਗੇ। ਗੁਰੂ ਜੀ ਦੇ ਬਚਨ ਸੁਣ ਕੇ ਬਾਬਾ ਬੁੱਢਾ ਸਾਹਿਬ ਜੀ ਆਂਦੇ, ਮਹਾਰਾਜ, ਪਿਛਲੇ ਪੰਜ ਗੁਰੂ ਸਾਹਿਬਾਂ ਦੀ ਧਾਰਨ ਕੀਤੀ ਹੋਈ ਮਰਿਆਦਾ ਅਨੁਸਾਰ ਹੀ ਮਸੰਦ ਸੇਲੀ ਮਾਲਾ ਆਪ ਜੀ ਪਾਸ ਲਿਆਏ ਨੇ। ਅੱਗੇ ਜਿਵੇਂ ਆਪ ਜੀ ਦੀ ਇੱਛਾ ਹੋਵੇ ਉਵੇਂ ਕਰੋ, ਸਾਨੂੰ ਪ੍ਰਵਾਨ ਹੈ। ਬਾਬਾ ਬੁੱਢਾ ਜੀ ਤੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਮਸੰਦਾਂ ਵੱਲੋਂ ਲਿਆਂਦੀ ਹੋਈ ਸੇਲੀ ਨੂੰ ਨਮਸਕਾਰ ਕੀਤੀ, ਹੱਸ ਕੇ ਖਜ਼ਾਨਚੀ ਨੂੰ ਆਖਿਆ, ਇਹਨੂੰ ਖਜ਼ਾਨੇ ਵਿੱਚ ਰੱਖ ਦਿੱਤਾ ਜਾਵੇ। ਉਪਰੰਤ ਬਾਬਾ ਜੀ ਨੇ ਉੱਠ ਕੇ ਪੰਜਾਂ ਗੁਰੂ ਸਾਹਿਬਾਂ ਦੇ ਨਾਮ ਲੈ ਕੇ ਅਰਦਾਸਾ ਕੀਤਾ। ਸੁੰਦਰ ਰੇਸ਼ਮੀ ਪੱਗ ਲੈ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੰਨ੍ਹਣ ਵਾਸਤੇ ਦਿੱਤੀ। ਫਿਰ ਹੋਰ ਪੱਗਾਂ ਜਿਵੇਂ ਕਿ ਮੋਹਰੀ ਜੀ ਵੱਲੋਂ, ਦਾਤੂ ਜੀ ਵੱਲੋਂ, ਹੋਰ ਸੰਬੰਧੀਆਂ ਸਿੱਖਾਂ ਮਸੰਦਾਂ ਵੱਲੋਂ ਬਹੁਤ ਧਨ ਮਾਲ ਨਾਲ ਗੁਰੂ ਜੀ ਨੂੰ ਭੇਟਾ ਕੀਤੀਆਂ ਗਈਆਂ। ਜਦੋਂ ਸੇਲੀ ਮਾਲਾ ਨੂੰ ਤੋਸ਼ੇਖਾਨੇ ਵਿੱਚ ਜਮ੍ਹਾਂ ਕਰਕੇ ਗੁਰੂ ਜੀ ਨੇ ਤਲਵਾਰ ਧਾਰਨ ਕਰ ਲਈ ਤਾਂ ਮਸੰਦਾਂ ਨੇ ਮਾਤਾ ਜੀ ਨੂੰ ਆਖਿਆ, ਮਾਤਾ ਜੀ, ਇਸ ਸਮੇਂ ਤੁਰਕਾਂ ਦਾ ਰਾਜ ਤੇਜ਼ ਬਹੁਤ ਹੈ, ਇਹਨਾਂ ਨਾਲ ਵਿਗਾੜ ਪਾਉਣਾ ਚੰਗਾ ਨਹੀਂ। ਦੀਵਾਨ ਚੰਦੂ, ਜਿਹਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ, ਉਹ ਇਹਨਾਂ ਦਾ ਬਹੁਤ ਵੈਰੀ ਬਣਿਆ ਬੈਠਾ ਇਸ ਸਮੇਂ, ਉਹਦੀ ਬਹੁਤ ਮੰਨੀ ਜਾਂਦੀ ਹੈ। ਸ੍ਰੀ ਗੁਰੂ ਜੀ ਨੇ ਚੰਦੂ ਨੂੰ ਮਾਰਨ ਦੀ ਜੋ ਸਾਰਿਆਂ ਦੇ ਸਾਹਮਣੇ ਪ੍ਰਤਿਗਿਆ ਕੀਤੀ, ਇਹ ਗੱਲ ਵੀ ਜਦੋਂ ਉਹਨੇ ਸੁਣ ਲਈ ਤਾਂ ਉਹ ਇਹਨਾਂ ਦਾ ਵਧੇਰੇ ਵੈਰੀ ਬਣ ਜਾਏਗਾ। ਇਹਨਾਂ ਦੀ ਅਜੇ ਬਾਲ ਅਵਸਥਾ, ਇਹਨਾਂ ਪਾਸ ਨਾ ਕੋਈ ਦੇਸ਼ ਹੈ, ਨਾ ਕੋਈ ਫੌਜ ਹੈ, ਫਿਰ ਇਹ ਉਸ ਨਾਲ ਯੁੱਧ ਕਿਸ ਤਰ੍ਹਾਂ ਕਰ ਸਕਣਗੇ? ਮੁਲਕ ਦੇ ਬਾਦਸ਼ਾਹ ਅਤੇ ਉਹਦੇ ਦੀਵਾਨ ਚੰਦੂ ਨਾਲ ਵਿਗਾੜ ਪਾ ਕੇ ਕਿਸ ਦੇਸ਼ ਵਿੱਚ ਜਾ ਕੇ ਰਹਿਣਗੇ? ਅਸੀਂ ਤਾਂ ਉਹਨਾਂ ਨੂੰ ਕੁਝ ਨਹੀਂ ਆਖ ਸਕਦੇ। ਜਦੋਂ ਤੁਹਾਡੇ ਪਾਸ ਘਰ ਆਉਣਗੇ, ਇਹ ਸਾਰੀ ਗੱਲ ਤੁਸਾਂ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਉਣੀ ਅਤੇ ਕਹਿਣਾ ਉਹ ਪਹਿਲੇ ਗੁਰੂਆਂ ਦੀ ਮਰਿਆਦਾ ਕਾਇਮ ਰੱਖਣ।
ਮਸੰਦਾਂ ਦੀ ਇਹ ਸ਼ਿਕਾਇਤ ਸੁਣ ਕੇ ਮਾਤਾ ਜੀ ਆਂਹਦੇ, ਸੁਣ ਸ਼੍ਰੀ ਗੰਗਾ ਨੇ ਕਹਿਓ, ਕਹਿਣ ਬਣੇ ਤਿਨ ਸਾਥ। ਕਰਾਮਾਤ ਸਾਹਿਬ ਭਲੀ, ਅਪਰ ਨ ਬਸ ਕੀ ਗਾਥ। ਸੋ ਮੈਂ ਬੂਝਣ ਕਰ ਭਲੇ, ਮਿਰਦੁਤ ਜੁਤ ਸਮਝਾਏ। ਬਰਜੋ ਬਰਜੋ ਜੇ ਰਹੇ, ਬਰਜੋ ਮਨ ਮੈਂ ਆਏ। ਇਹ ਸੂਰਜ ਪ੍ਰਕਾਸ਼ ਵਿੱਚ ਦੋਹਰਾ ਲਿਖਿਆ ਹੋਇਆ, ਜਿਹੜੀ ਮਾਤਾ ਜੀ ਨੇ ਆਖਿਆ। ਜਦੋਂ ਬਾਹਰ ਜਾ ਕੇ ਕਾਰਜ ਤੋਂ ਉੱਠ ਕੇ ਗੁਰੂ ਜੀ ਘਰ ਮਾਤਾ ਜੀ ਪਾਸ ਗਏ, ਮਾਤਾ ਜੀ ਆਂਹਦੇ, ਬੇਟਾ, ਤੁਸਾਂ ਆਪਣੇ ਵੱਡਿਆਂ ਦੀ ਰੀਤੀ ਸੇਲੀ ਤੇ ਮਾਲਾ ਕਿਉਂ ਤਿਆਗ ਦਿੱਤੀ ਹੈ? ਤੁਰਕਾਂ ਦਾ ਇਸ ਸਮੇਂ ਬੜਾ ਤੇਜ਼ ਪ੍ਰਤਾਪ ਹੈ, ਪਾਪੀ ਚੰਦੂ ਨੂੰ ਮਾਰਨ ਵਾਸਤੇ ਤੁਸਾਂ ਪ੍ਰਣ ਕਰਨ ਦੀ ਬਹੁਤ ਕਾਹਲੀ ਕੀਤੀ ਹੈ। ਉਂਝ ਤੁਸੀਂ ਕਹਿੰਦੇ ਹੋ ਅਸੀਂ ਸ਼ਸਤਰ ਧਾਰਨ ਕਰਕੇ ਆਪਣੇ ਪਿਤਾ ਦਾ ਬਦਲਾ ਲਵਾਂਗੇ, ਪਰ ਤੁਹਾਡੇ ਪਾਸ ਇੱਕ ਵੀ ਯੋਧਾ ਨਹੀਂ। ਫਿਰ ਯੁੱਧ ਕਰਨ ਦੀ ਵਿਚਾਰ ਤੁਸੀਂ ਕਿਸ ਤਰ੍ਹਾਂ ਕਰ ਰਹੇ ਹੋ? ਮਾਤਾ ਜੀ ਪਾਸੋਂ ਇਹ ਗੱਲਾਂ ਸੁਣ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਖਦੇ, ਮੈਂ ਪਾਪੀ ਚੰਦੂ ਨੂੰ ਜ਼ਰੂਰ ਮਾਰਾਂਗਾ ਔਰ ਆਪਣਾ ਪ੍ਰਣ ਪੂਰਾ ਕਰਾਂਗਾ। ਜਿਹੜਾ ਪੁੱਤਰ ਆਪਣੇ ਪਿਤਾ ਦਾ ਵੈਰ ਨਹੀਂ ਲੈਂਦਾ, ਉਹ ਕਾਇਰ ਦਾ ਜਨਮ ਲੈਣਾ ਹੀ ਨਿਸਫਲ ਹੈ। ਮੈਂ ਸ਼ਸਤਰ ਧਾਰਨ ਕਰਕੇ ਯੋਧਿਆਂ ਦੀ ਇੱਕ ਸੈਨਾ ਤਿਆਰ ਕਰਾਂਗਾ, ਵੈਰੀਆਂ ਨਾਲ ਲੜ ਕੇ ਉਹਨਾਂ ਨੂੰ ਯੁੱਧ ਵਿੱਚ ਮਾਰਾਂਗਾ। ਸਾਡੇ ਇਸ ਕਾਰਜ ਵਿੱਚ ਗੁਰੂ ਜੀ ਨੇ ਸਹਾਈ ਹੋਣਾ। ਮਾਤਾ ਜੀ, ਤੁਸੀਂ ਚਿੰਤਾ ਨਾ ਕਰੋ, ਇਹਨਾਂ ਡਰਪੋਕ ਮਸੰਦਾਂ ਦੀਆਂ ਗੱਲਾਂ ਵਿੱਚ ਨਾ ਆਓ। ਗੁਰੂ ਜੀ ਦਾ ਇਹ ਉੱਤਰ ਸੁਣ ਕੇ ਮਾਤਾ ਜੀ ਚੁੱਪ ਕਰ ਰਹੇ। ਦੂਜੇ ਦਿਨ ਗੁਰੂ ਜੀ ਇਸ਼ਨਾਨ ਪਾਣੀ ਕਰਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਨਾਲ ਲੈ ਕੇ ਹਰਿਮੰਦਰ ਸਾਹਿਬ ਆਏ। ਮੱਥਾ ਟੇਕਿਆ, ਚਾਰ ਪਰਕਰਮਾ ਕਰਕੇ ਅਕਾਲ ਬੁੰਗੇ ਵਾਲੇ ਸਥਾਨ ਤੇ ਆਣ ਕੇ ਸੇਵਾਦਾਰਾਂ ਨੂੰ ਆਗਿਆ ਕੀਤੀ, ਇਸ ਜਗ੍ਹਾ ਨੂੰ ਠੀਕ ਪੱਧਰਾ ਕਰਕੇ ਸਾਡੇ ਬੈਠਣ ਵਾਸਤੇ ਇੱਕ ਸੁੰਦਰ ਥੜਾ ਤੇ ਮੰਦਰ ਬਣਾਓ। ਜਦੋਂ ਜਗ੍ਹਾ ਪੱਧਰੀ ਹੋ ਗਈ, ਗੁਰੂ ਜੀ ਨੇ ਆਪਣੇ ਹੱਥ ਨਾਲ ਐਤਵਾਰ ਹਾੜ ਸੁਦੀ 10 ਸੰਮਤ ਬਿਕਰਮੀ 1663 ਨੂੰ ਪਹਿਲੀ ਇੱਟ ਰੱਖ ਕੇ ਆਗਿਆ ਕੀਤੀ, ਇਹਨੂੰ ਉੱਚਾ ਕਰਕੇ ਇਹਦੇ ਉੱਪਰ ਚੜ੍ਹਨ ਵਾਸਤੇ ਪੌੜੀਆਂ ਤਿਆਰ ਕਰ ਦੇਣੀਆਂ, ਇਹਦਾ ਨਾਮ ਅਕਾਲ ਬੁੰਗਾ ਹੋਵੇਗਾ। ਜਦੋਂ ਇਹ ਕਾਰ ਆਰੰਭ ਹੋ ਗਈ ਤਾਂ ਗੁਰੂ ਜੀ ਨੇ ਸਭ ਮਸੰਦਾਂ ਤੇ ਸਿੱਖ ਸੰਗਤਾਂ ਨੂੰ ਹੁਕਮਨਾਮੇ ਲਿਖਵਾਏ, ਜਿਹੜਾ ਸਿੱਖ ਸਾਡੇ ਪਾਸ ਸ਼ਾਸਤਰ ਅਤੇ ਘੋੜਾ ਭੇਟਾ ਲੈ ਕੇ ਦਰਸ਼ਨ ਕਰਨ ਵਾਸਤੇ ਆਵੇਗਾ, ਉਸ ਉੱਤੇ ਗੁਰੂ ਜੀ ਦੀਆਂ ਬਹੁਤ ਖੁਸ਼ੀਆਂ ਹੋਣਗੀਆਂ। ਸਮੇਂ ਦੀ ਨਜ਼ਾਕਤ ਨੂੰ ਦੇਖ ਕੇ ਅਸਾਂ ਇਹ ਹੁਕਮਨਾਮੇ ਭੇਜੇ ਨੇ। ਹੁਣ ਸ਼ਾਸਤਰਾਂ ਅਤੇ ਘੋੜਿਆਂ ਦੀ ਲੋੜ ਹੈ। ਬਹੁਤ ਸਾਰੇ ਕਾਰੀਗਰ ਸਿੱਖ ਸੇਵਕਾਂ ਦੇ ਉੱਦਮ ਨਾਲ ਅਕਾਲ ਬੁੰਗਾ ਛੇਤੀ ਹੀ ਤਿਆਰ ਹੋ ਗਿਆ। ਇੱਥੇ ਬੈਠ ਕੇ ਗੁਰੂ ਜੀ ਦੋ ਵੇਲੇ ਦੀਵਾਨ ਸਜਾਉਣ ਲੱਗੇ। ਘੋੜੇ ਅਤੇ ਸ਼ਾਸਤਰ ਖਰੀਦ ਕੇ ਕਈ ਸੂਰਮੇ ਵੀ ਨੌਕਰ ਰੱਖ ਲਏ। ਇਸ ਤਰ੍ਹਾਂ ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਅਕਾਲ ਬੁੰਗੇ ਦੋ ਵੇਲੇ ਕੀਰਤਨ ਸਜਦੇ, ਸੰਗਤਾਂ ਦਰਸ਼ਨ ਕਰਕੇ, ਕੀਰਤਨ ਸਰਵਣ ਕਰਕੇ, ਢਾਡੀਆਂ ਪਾਸੋਂ ਬੀਰ ਰਸ ਸੁਣ ਕੇ ਨਿਹਾਲੋ ਨਿਹਾਲ ਹੁੰਦੀਆਂ।